ਕਰਨੀ ਹੈ।
ਬਰਾਮਦ ਕੀਤੀ, ਕੀ ਮਾਮਲਾ ਹੈਗਾ ਪੂਰਾ?
ਇਹ ਕੱਲ ਪੁਲਿਸ ਪਾਰਟੀ ਸਮੇਤ ਅਸੀਂ ਗਸ਼ਤ ਪਾਰਟੀ ਜਿਹੜੀ ਹੈ ਟੀ ਪੁਆਇੰਟ ਡਿਫੈਂਸ ਰੋਡ ਤੇ ਮੌਜੂਦ ਸੀ ਤੇ ਮੁਖਬਰ ਨੇ ਸਾਨੂੰ ਇਤਲਾਹ ਦਿੱਤੀ ਵੀ ਇੱਥੇ ਗਿੱਲ ਪੋਲਟਰੀ ਫਾਰਮ ਆ ਜੋ ਬੰਦ ਹੋ ਚੁੱਕਾ ਤੇ ਉੱਥੇ ਜ- ਜੰਗਲ ਵੀ- ਜੰਗਲ ਬੀਆਬਾਨ ਹੈ, ਜਿੱਥੇ ਤਿੰਨ ਗੱਡੀਆਂ, ਦੋ ਮਹਿੰਦਰਾ ਪਿਕਅਪ ਤੇ ਇੱਕ ਹੈਗਾ ਕੈਂਟਰ, ਉਹ ਸ਼ਰਾਬ ਜਿਹੜੀ ਹੈ ਲੋਡ ਅਨਲੋਡ ਕਰ ਰਹੇ ਨੇ ਤੇ ਇਹ ਕਿਤੇ ਬਾਹਰਲੀ ਸਟੇਟ ਜਾਣੀ ਹੈ ਤੇ ਉਹਨਾਂ ਨੂੰ ਉੱਤੋਂ ਜਿਹੜੇ ਨੰਬਰ ਮਿਟਾਏ ਹੋਏ ਨੇ ਤਾਂ ਜੋ ਪਤਾ ਨਾ ਲੱਗ ਸਕੇ ਕਿਸੇ ਦਾ। ਜੋ ਅਸੀਂ ਪਰਚਾ ਦਰਜ ਕਰਕੇ ਉੱਥੇ ਰੇਡ ਕੀਤਾ ਤੇ ਸਾਨੂੰ ਦੋ ਗੱਡੀਆਂ ਮਹਿੰਦਰਾ ਪਿਕਅਪ, ਇੱਕ ਕੈਂਟਰ ਮਿਲਿਆ, ਇੱਕ ਵਿਅਕਤੀ ਵੀ ਮਿਲਿਆ। ਬਾਕੀ ਹਨੇਰਾ ਜ਼ਿਆਦਾ ਹੋਣ ਕਰਕੇ ਹੋ ਸਕਦਾ ਉੱਥੋਂ ਦੌੜ ਗਏ ਹੋਣ ਬਾਕੀ।
ਕਿੰਨੀ ਪੇਟੀ ਸ਼ਰਾਬ ਹੈ ਤੇ ਕਿਹੜਾ ਬ੍ਰਾਂਡ ਹੈ?
ਇਹ ਟੋਟਲ ਦੋ ਸੌ ਪਚਾਸੀ ਪੇਟੀਆਂ ਜਿਹੜੀ ਹੈ ਸ਼ਰਾਬ ਹੈ ਅੰਗਰੇਜ਼ੀ ਤੇ ਇੱਕ ਸੌ ਪਚਾਸੀ ਪੇਟੀਆਂ ਰਾਇਲ ਸਟੈਗ ਹੈ, ਪੰਜਾਹ ਜਿਹੜੀਆਂ ਆਲ ਸੀਜ਼ਨ ਹੈ ਤੇ ਪੰਜਾਹ ਰਾਇਲ ਚੈਲੰਜ ਦੀਆਂ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਥੇ ਮੁਕੱਦਮਾ ਦਰਜ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਵਾ ਤੇ ਉਹਨੂੰ ਜਿਹੜਾ ਵਾ ਰਿਮਾਂਡ ਲਿਆ ਵਾ ਦੋ ਦਿਨ ਦਾ ਤੇ ਉਹਦੇ ਬੈਕਵਰਡ ਤੇ ਫਾਰਵਰਡ ਲਿੰਕ ਦੇਖੇ ਜਾ ਰਹੇ ਆ ਵੀ ਸ਼ਰਾਬ ਕਿੱਥੋਂ ਆਈ ਹੈ ਤੇ ਕਿੱਥੇ।